ਹਾਂਜੀ, ਸਾਨੂੰ ਇੱਕ ਸਰੋਤੇ ਨੇ ਸਾਡੇ ਨੇ ਕਮੈਂਟ ਕੀਤਾ ਸੀਗਾ ਵੀਡੀਓ ਤੇ ਕਿ ਅਲੂਫਾ ਦਾ ਅਰਥ ਜ਼ਰੂਰ ਦੱਸਿਆ ਜਾਵੇ, ਅਲੂਫਾ ਕੀ ਹੁੰਦਾ? ਅਲੂਫਾ ਨੂੰ ਹਲੂਫਾ ਵੀ ਕਈ ਜਗ੍ਹਾ ਤੇ ਕਿਹਾ ਜਾਂਦਾ। ਇਸ ਦੇ ਜਿਹੜੇ ਅਰਥ ਹੁੰਦੇ ਆ, ਉਹ ਹੁੰਦੇ ਆ ਖੁਰਾਕ, ਰਾਸ਼ਨ ਜਾਂ ਜਿਹੜੇ ਖੁੱਲ੍ਹੀ ਹਵਾ ਦੇ ਵਿੱਚ ਰੱਖਿਆ ਹੋਇਆ ਰਾਤਬ। ਰਾਤਬ ਸ਼ਬਦ ਸ਼ਾਇਦ ਤੁਸੀਂ ਸੁਣਿਆ ਹੋਵੇਗਾ। ਰਾਤਬ ਹੁੰਦਾ ਜਿਵੇਂ ਤਬੇਲਿਆਂ ਦੇ ਵਿੱਚ ਜਾਂ ਹਾਥੀਆਂ ਨੂੰ ਜਿਹੜਾ ਆਪਾਂ ਖਾਣਾ ਪਾਉਂਦੇ ਹਾਂ, ਉਹਨੂੰ ਰਾਤਬ ਕਹਿ ਦਿੰਦੇ ਆ, ਕਿਸੇ ਰਾਸ਼ਨ ਨੂੰ ਰਾਤਬ ਕਹਿ ਦਿੰਦੇ ਆ। ਘੋੜੇ ਲਈ ਪਾਇਆ ਗਿਆ ਘਾਹ ਪੱਠਾ, ਇਸ ਨੂੰ ਵੀ ਅਲੂਫਾ ਜਾਂ ਹਲੂਫਾ ਹੀ ਕਿਹਾ ਜਾਂਦਾ। ਜਾਂ ਜੰਝ ਨੂੰ ਰੋਟੀ ਤੋਂ ਪਹਿਲਾਂ ਦਿੱਤੀ ਗਈ ਮਠਿਆਈ, ਜੰਝ ਮਤਲਬ ਬਰਾਤ, ਜਿਹਨੂੰ ਮਾਲਵੇ ਦੇ ਵਿੱਚ ਜਿਵੇਂ ਅਸੀਂ ਬਰਾਤ ਕਹਿੰਦੇ ਆ, ਰੋਟੀ ਤੋਂ ਪਹਿਲਾਂ ਜਿਹੜੀ ਮਠਿਆਈ ਦਿੰਦੇ ਆ, ਉਸ ਦੇ ਅਰਥਾਂ ਨੂੰ ਵੀ ਅਲੂਫਾ ਜਾਂ ਹਲੂਫਾ ਤੋਂ ਲਿਆ ਜਾਂਦਾ। ਚੌਥਾ ਜਿਹੜਾ ਅਰਥ ਇਹਦਾ ਮੰਨਿਆ ਜਾਂਦਾ ਰਿਸ਼ਵਤ ਚਕੌਥੀ। ਚਕੌਥੀ ਹੁੰਦਾ ਖਵਾਉਣਾ, ਹਨਾ, ਉਹੀ ਆ ਇੱਕ ਤਰ੍ਹਾਂ ਰਿਸ਼ਵਤ ਦੇ ਰੂਪ ਦੇ ਵਿੱਚ ਹੀ ਮਠਿਆਈ ਨੂੰ ਕਹਿ ਸਕਦੇ ਨੇ ਆਪਾਂ ਨਾ। ਰਿਸ਼ਵਤ ਚਕੌਤੀ ਵੀ ਇਹਦਾ ਅਰਥ ਜਿਹੜਾ ਲਿਆ ਜਾਂਦਾ। ਜਿਹੜੇ ਆਪਾਂ ਇਹ ਅਰਥ ਸਿੱਖੇ, ਉਹਦਾ ਸਰੋਤ ਹੈ ਪੰਜਾਬੀ ਕੋਸ਼ ਜਿਲਦ ਪਹਿਲੀ। ਪੰਜਾਬੀ ਕੋਸ਼ ਜਿਲਦ ਪਹਿਲੀ ਤੋਂ ਆਪਾਂ ਜਿਹੜੇ ਸਰੋਤ ਜਿਹੜਾ ਇਹਦਾ ਹੈਗਾ, ਜਿਹੜੇ ਆਪਾਂ ਉਪਰੋਕਤ ਸ਼ਬਦ ਲਏ ਆ। ਤੁਸੀਂ ਇਸ ਬਾਰੇ, ਇਹ ਸਾਰੇ ਅਰਥ ਅਲੱਗ-ਅਲੱਗ ਜਗ੍ਹਾ ਤੇ ਵਰਤੇ ਜਾਂਦੇ ਆ, ਇਹ ਇਹਦੇ ਪੂਰੇ ਸਹੀ ਅਰਥ ਜਿਹੜੇ ਉਹ ਮੰਨੇ ਜਾਂਦੇ ਆ।